ਭੰਗੀਆਂ ਖੇਰ ਜਿਹੜਾ ਇਨਸਾਫ ਦਵਾਇਆ ਜਾ ਸਕਦਾ ਐਮ ਐਲ ਏ ਲਾਭ ਸਿੰਘ ਉਕੋ ਤੇ ਵੀ ਸ਼ੋਰ ਵੀਰ ਹੁੜੀ ਇੱਥੇ ਅਸੀਂ ਇਸ ਸਮੇਂ ਖੜੇ ਆਂ ਸੈਨੇ ਦੇ ਤਾਜ਼ਾ ਹਾਲਾਤ ਤੁਹਾਨੂੰ ਦਿਖਾ ਰਿਆ ਕੀ ਇੱਥੇ ਮੌਕੇ ਦੇ ਹਾਲਾਤ ਨੇ ਰਫ਼ਤਾਰ ਰੇ ਪਹੁੰਚਿਆ ਗੱਲਬਾਤ ਕਰਾਂਗੇ ਬਾਈ ਹੋਈਓ ਇੱਕ ਵਾਰ ਮੈਂ ਤੁਹਾਨੂੰ ਦੱਸੀ ਜਾਂਦਾ ਪਿੰਡ ਦੇ ਵਿੱਚ ਸਾਰਾ ਪਿੰਡ ਗਵਾਹ ਆ ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਚਾਸ਼ਮਦੀਦ ਗਵਾਹ ਐ ਇਸ ਪਿੰਡ ਦੇ ਨੇ ਲਾਭ ਸਿੰਘ ਉਕੋ ਕੇ ਦੇ ਇਹ ਪਿੰਡ ਦੇ ਗਵਾਹ ਨੇ ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿੰਨਾ ਉਹ ਬੰਦਿਆਂ ਨੇ ਆਪ ਸੁਣਿਆ ਲਾਭ ਸਿੰਘ ਉਗੋਕੇ ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ ਕਹਿੰਦਾ ਤੈਨੂੰ ਮਰਾਉਂ ਅੱਛਾ ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਨੇ ਪਿੰਡ ਦੇ ਇੱਥੇ ਸਾਡੇ ਕੋਲ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ ਲਾਭ ਸਿੰਘ ਉਗੋਕੇ ਨੇ ਕਿਹਾ ਕਹਿੰਦਾ ਮੈਂ ਮਰਾਉਂ ਕਹਿੰਦੇ ਅੱਜ ਆ ਮਰਾਤਾ ਠੀਕ ਹੈ ਸਾਨੂੰ ਸ਼ਾਕਾ ਲਾਭ ਸਿੰਘ ਉਗੋਕੇ ਦੇ ਸਮੇ ਦਾ ਐਮਐਲਏ ਆ ਠੀਕ ਹੈ ਸਾਨੂੰ ਕੋਈ ਡਰ ਪੈ ਨਹੀਂ ਹੈਗਾ ਮੈਨੂੰ ਵੀ ਪਤਾ ਅੰਜਾਮ ਬਹੁਤ ਮਾਰੇ ਆ ਇਹ ਚੀਜ਼ ਤੇ ਮੌਜੂਦਾ ਪਾਵਰਾ ਉਹਦੇ ਕੋਲੇ ਕੁਛ ਵੀ ਕਰ ਸਕਦਾ ਕੁਛ ਵੀ ਕਰਾ ਸਕਦਾ ਠੀਕ ਹੈ ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ ਸਾਡਾ ਭਰਾ ਜਹਾਨ ਤੋਂ ਗਿਆਗਾ ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ ਕੋਈ ਇਹ ਕਾਨੂੰਨ ਇਹ ਆਮ ਪਾਰਟੀ ਦੇ ਸ਼ੱਕ ਸਾਨੂੰ ਓਏ ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਸੰਸੋਧੀਆਂ ਪਿੱਛੇ ਬਿਆਨ ਦੇ ਕੇ ਆਈ ਕਹਿੰਦਾ ਸ਼ਾਮਦਾਮ ਦੰਡ ਵੇਦ ਜਿਹੜਾ ਕਹਿੰਦਾ ਮਰਜ਼ੀ ਕਰੋ ਕਹਿੰਦਾ ਅਸੀਂ ਜਿੱਤਨੇ ਚਾਹੀਦੇ ਆ ਆ ਦੰਡ ਭੇਲ ਵਾਲੀ ਗੱਲ ਆ ਦੇਖੋ ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ ਹੈ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਅਮੇ ਸੱਕ ਸੱਚ ਦੀ ਗੱਲ ਪਿੰਡ ਸਹਨੇ ਦੇ ਲਈ ਵੀ ਠੋਕ ਕੇ ਕਰਦਾ ਸੀ ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਏਡੇ ਦੇ ਮਾਰ ਕੇ ਟੁਕੀ ਦਾ ਬੰਦਾ ਚਲੇ ਆ ਗਿਆ ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅਨ ਆਰਡਰ ਆ ਬਹੁਤ ਮੈਂਟੇਨ ਆ ਕੋਈ ਇਦਾਂ ਦੀ ਗੱਲ ਹੀ ਨਹੀਂ ਆ ਆ ਹੁਣ ਅਸੀਂ ਆ 6 ਫੁੱਟ ਦੇ ਸਾਡੇ ਸਰਪੰਚ ਦੀ ਹੋਂ ਨੇ ਤੇ ਲਾਸ਼ ਲਈ ਬੈਠੇ ਆ ਅਸੀਂ ਮੈਂ ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਤਾਇਆ ਹੋਇਆ ਹੈ ਸਾਡਾ ਭਰਾ ਸੀ ਛੱਟ ਸੰਸਖਦਾ ਬਾਈ ਸੰਸਖਦਾ ਮੈਂ ਤੁਹਾਨੂੰ ਤੈਤ ਲਾਈਨ ਆਰਡਰ ਜੇ ਇੰਨਾਗਾ ਜੇ ਲਾਈਨ ਆਰਡਰ ਇੰਨਾਗਾ ਤਾਂ ਹੁਣ ਤੇ ਰਸੀਂ ਇੱਥੇ ਕਾਹਦੀ ਬੈਠੇ ਆ ਸਾਡਾ ਭਾਈ ਦੋ ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਹਵ ਸਿੰਘ ਗੱਗੋ ਗਿਆ ਜਿਹੜਾ ਐਮ ਐਲ ਮੈਨੂੰ ਮੈਨੂੰ ਸ਼ੱਕ ਆ ਯਾਰ ਹੋਰ ਕੋਈ ਕਹੇ ਨਾ ਕਹੇ ਮੈਂ ਬਿਆਨ ਦਿੰਨਾ ਮੈਨੂੰ ਸ਼ੱਕ ਆ ਮੈਨੂੰ ਲਾਹਵ ਸਿੰਘ ਗੱਗੋ ਦੇ ਉੱਤੇ ਸ਼ੱਕ ਆ ਇਹਦੀ ਸ਼ਾਨਬੀਨ ਕਰੋ ਲਾਭ ਸਿੰਘ ਉਹ ਕੋ ਕੇ ਦੀ ਸ਼ਾਨਬੀਨ ਕਰੋ ਤੈਕੀਕਾਤ ਕਰੋ ਮੈਨੂੰ ਸ਼ੱਕ ਆਇਆ ਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ ਇਹਦਾ ਪੂਰਾ ਹੱਥ ਹੋ ਸਕਦਾਗਾ ਪੂਰੀ ਸ਼ਾਨਬੀਨ ਆ ਜਿਹੜੀ ਹੋਣੀ ਚਾਹੀਦੀ ਆ ਸਾਡੇ ਭਰਾ ਨੂੰ ਦਨ ਦਿਹਾੜੇ ਜਿਹਦੇ ਨਾਲ ਇੰਨਾ ਸਮਾਂ ਬਤਾਇਆ ਸਾਡੇ ਨਾਲ ਓਕੇ ਸਮੇ ਖੜਿਆ ਮਾਰੇ ਸਮੇ ਖੜਿਆ ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਆ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ ਉਹ ਮੈਂਬਰ ਪਾਰਲਮੈਂਟ ਦਾ ਵੀ ਸਰਪੰਚ ਦੀ ਤਾਰੀਫ ਕਰਕੇ ਗਏ ਆ ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ ਠੀਕ ਹੈ ਕੰਮ ਕੀਤੇ ਆ ਪਿੰਡ ਦੇ ਤਾਰੀਫ ਦੇ ਕਾਬਲ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ ਪਿੰਡ ਦੇ ਲਈ ਬਹੁਤ ਕਾਰਜ ਕੀਤੇ ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਠੋਕ ਕੇ ਕੀਤੀ ਪੂਰੇ ਐਕਟਿਵ ਸੀ ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ ਜਾਂਦਾ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ ਠੀਕ ਹੈ ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ 24 ਘੰਟੇ ਨਾਲ ਹੁੰਦਾ ਸੀਗਾ ਜਿਹਨੇ ਗੋਲੀ ਮਾਰੀ ਜਿਹਨੇ ਗੋਲੀ ਮਾਰੀ ਆ ਵੀ ਨਾਲ ਹੁੰਦਾ ਸੀ ਨਾਲ ਨਾਲ ਰਹਿੰਦਾ ਹੁੰਦਾ ਸੀ ਆ ਕਹਿੰਦੇ ਹਨਾ ਤੇ ਹੁਣ ਇੱਕਦਮ ਪਾਈ ਦਾ ਸਰਪੰਚ ਸਾਹਿਬ ਦਾ ਅਸਲਾ ਜਬਤ ਕਰ ਲਿਆ ਜਾਂਦਾਗਾ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤੋਂ ਹੁਣ ਕਿਸੇ ਸ਼ਹਿਤ ਹੀ ਹੋਈ ਆ ਇਹ ਗੱਲ ਉਹ ਨਸ਼ੇੜੀ ਬੰਦਾ ਠੀਕ ਹੈ ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ ਉਹ ਕਿਸੇ ਦੀ ਸ਼ਹਿਤ ਹੀ ਹੋਇਆ ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋਜੂ ਯਾਰ ਪਿੰਡ 'ਚ ਜਾਂਦਾ ਮੈਂ ਤਾਂ ਸਮਝ ਨਹੀਂ ਆਉਂਦੀ ਲਾਈਵ ਵੀ ਹੋਇਆ ਉਹ ਬੰਦਾ ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸ਼ਾਹਸ਼ਾ ਕਿਸੇ ਨੇ ਨਹੀਂ ਸ਼ਾਹਸ਼ਾ ਜੀ ਬਹੁਤ ਵੱਡੀ ਸ਼ਾਹਸ਼ਾ ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਠੀਕ ਆ ਇਹ ਫਿਰ ਇੱਥੋਂ ਹੁਣ ਧਰਨਾ ਇਹ ਜੜਾਗਾ ਉਹ ਚੱਕਿਆ ਨਹੀਂ ਜਾਊਗਾ ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ ਸਰਕਾਰ ਪ੍ਰਸ਼ਾਸਨ ਆਇਆ ਬਈ ਇੱਥੇ ਪ੍ਰਸ਼ਾਸਨ ਆਇਆ ਜੀ ਉਹ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ ਤੇ ਪਿੰਡ ਸਾਰੇ ਇਕੱਠਾ ਹੋ ਗਿਆ ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ ਠੀਕ ਆ ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ ਪਰ ਨਹੀਂ ਭਾਈ ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਫ਼ ਮਿਲਿਆ ਬਲਕੌਰ ਸਿੰਘ ਅੱਜ ਵੀ ੱੱਕੇ ਖਾਂਦਾ ਫਿਰਦਾ ਹੈ ਕੋਟਾ ਕਚਹਿਰੀਆਂ ਦੇ ਵਿੱਚ ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ ਜਦੋਂ ਉਹਨੂੰ ਨਹੀਂ ਇਨਸਾਫ਼ ਮਿਲਿਆ ਉਦੋਂ ਵੀ ਇਹ ਕਹਿੰਦੇ ਸੀ ਵੀ লাশ ਨਾ ਚੱਕੋ ਭਾਈ ਫੇਰ ਨਹੀਂ ਕੋਈ ਇਨਸਾਫ਼ ਮਿਲਣਾ ਇੰਨਾ ਬਲਡ ਨਾ ਬਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ ਜਦੋਂ ਉਹਦਾ ਪਿਓ ਵਾਂਗ ਠੱਕੇ ਖਾਂਦਾ ਫਿਰਦਾ ਉਹਨੂੰ ਇਨਸਾਫ਼ ਨਹੀਂ ਮਿਲਿਆ ਉਹ ਸਾਨੂੰ ਇੱਥੇ ਯਾਰ ਕੀ ਇਨਸਾਫ਼ ਦੇ ਦੇਣਗੇ ਇਨਸਾਫ਼ ਤਾਂ ਸਾਨੂੰ ਉਨਾ ਟਾਈਮ ਹੀ ਆ ਜਿੰਨਾ ਟਾਈਮ ਸਾਇਟੀ ਇੱਥੇ লাশ ਪਈਆ ਸੰਸਕਾਰ ਨਹੀਂ ਕਰਦੇ ਇਨਸਾਫ਼ ਮਿਲ ਗਿਆ ਮਿਲ ਗਿਆ ਜਿੱਦ ਦੇ ਸੰਸਕਾਰ ਹੋ ਗਿਆ ਉਹਦੇ ਭਾਈ ਕੋਈ ਇਨਸਾਫ ਨਹੀਂ ਮਿਲਦਾ ਐ ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਨਾ মিডিਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ ਅੱਜ ਸਿਰਫ ਸਹਨੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ ਅੱਜ ਸਹਨੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ ਅੱਜ ਉਹ ਜਹਾਣਤ ਹੋ ਗਿਆ ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ ਠੀਕ ਆ ਇਹਨਾਂ ਨੂੰ ਨੱਥ ਪਾਉਣੀ ਪਊਗੀ ਇਥੇ ਇਕੱਠੇ ਹੋ ਕੇ ਬਹਿਣਾ ਪਊ ਫੇਰ ਗੱਲ ਬੜੂ ਨਹੀਂ ਗੱਲ ਨਹੀਂ ਪਾਉਣੀ ਸਰ ਤੁਸੀਂ ਨਾਲ ਰਹੇ ਹੋ ਪਹਿਲਾਂ ਵੀ ਕੋਈ ਧਮਕੀਆਂ ਆਈਆਂ ਦੱਸਿਓ ਉਹਨਾਂ ਨੇ ਕੁਝ ਪਹਿਲਾਂ ਪਹਿਲਾਂ ਬਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਬਾਈ ਨੂੰ ਅਸੀਂ ਇਕੱਠੇ ਜਦੋਂ ਸਮਾਂ ਬਤਾਇਆ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੁੰਦੇ ਸੀ ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਹਵ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ ਕਹਿੰਦਾ ਤੈਨੂੰ ਮਰਾਉਂਗਾ ਅੱਛਾ ਉਹ ਪਿੰਡਾ ਪਿੰਡ ਦੇ ਬੰਦੇ ਚਸ਼ਮਦੀਦ ਗਵਾਹ ਨੇ ਠੀਕ ਹੈ ਬਾਈ ਮੈਨੂੰ ਤੁਸੀਂ ਦੱਸੋ ਵੀ ਲਾਭ ਸਿੰਘ ਉਗੋ ਕਹਿੰਦੇ ਸ਼ੱਕ ਹੈਗਾ ਕਿ ਨਹੀਂ ਹੈਗਾ ਇਹ ਮਰਵਾਈ ਲਾਭ ਸਿੰਘ ਬੋਲੇ ਆ ਸੁਣਦੇ ਹੋ ਤੁਸੀਂ ਅਮਰੀਕਾ ਦੇ ਵਿੱਚ ਸੁਣਦੀ ਬਾਜ ਹਾਂਜੀ ਅੱਗੇ ਆਜੋ ਆ ਆਜੋ ਸੁਣਦੇ ਵਿੱਚ ਇੱਕ ਕਲਿੱਪ ਆ ਗਈ ਕੋਲਕੱਤਾ ਦੀ ਤੇ ਲਾਭ ਸਿੰਘ ਉਗੋ ਦੀ ਹਾਂਜੀ ਹਾਂਜੀ ਉਹ ਕਾਫੀ ਪੁਰਾਣੀ ਕਲਿੱਪ ਆ ਉਹ ਕਹਿੰਦਾ ਸੀਗਾ ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸਿੱੜ ਦੂੰ ਜੀ ਉਹ ਉਹ ਤਾਂ ਪੁਰਾਣੀ ਪੁਰਾਣੀ ਵੀਡੀਓ ਜੀ ਉਹ ਪੁਰਾਣੀ ਪਰਥੋ ਦੀ ਗੱਲ ਆ ਜੀ ਉਹ ਵੀਡੀਓ ਹੱਟੇਗਾ ਇੱਕ ਮਿੰਟ ਇੱਕ ਮਿੰਟ ਉਹ ਆਪਣੇ ਕੋਲ ਉਹ ਆਪਣੇ ਕੋਲੇ ਵੀਡੀਓ ਸਬੂਤ ਹੈ ਤਾਂ ਆਏਗਾ ਨਾ ਉਹ ਸਬੂਤ ਆ ਆਪਣੇ ਕੋਲ ਜਦੋਂ ਕਹਿੰਦਾ ਪਰਥੋ ਦੀ ਗੱਲ ਹੈ ਸਾਡੇ ਭਦੌਰ ਧਰਨਾ ਸੀਗਾ ਉਥੇ ਝਾੜੂ ਵਾਲੇ ਸਰਪੰਚਾਇਤਾਂ ਦਾ ਸੀ ਤਿੰਨ ਸਰਪੰਚ ਧਰਨੇ ਤੇ ਬੈਠੇ ਸੀਗੇ ਉਹਨਾਂ ਦੇ ਖਿਲਾਫ ਬੋਲਿਆ ਸੀ ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ ਇਸ ਰੰਜਸ ਕਰਕੇ ਉਹਨਾਂ ਨੇ ਸਰਕਾਰ ਦਾ ਕੰਮ ਇਹਨਾਂ ਨੇ ਮਰਵਾਇਆਗਾ ਹਾਂ ਪਰਥੋ ਦੇ ਹੋਈ ਪਰਦੇ ਸੀ ਮੈਂ ਕਾਂਗਰਸ ਮੈਂ ਮਲਕੀਤ ਕਾਰਸੋਤਾ ਕਾਂਗਰਸ ਦੀ ਪੰਜਾਬ ਦੀ ਬੈਸ ਪਰਦਾਣਾ ਇਹ ਸਾਡੇ ਪਿੰਡ ਦਾ ਮੁੰਡਾ ਨੌਜਵਾਨ ਮੁੰਡਾ ਪਿੰਡ ਦੀ ਸ਼ਾਨ ਸੀਗੀ ਸਾਡੇ ਪਿੰਡ ਦੇ ਹਰ ਇੱਕ ਗਰੀਬ ਨਾਲ ਮਿਗਰ ਨਾਲ ਧੀਆ ਪੈਣਾ ਨਾਲ ਹਰ ਇੱਕ ਨਾਲ ਖੜਦਾ ਸੀ ਇਹ ਐਡੀ ਨਕੰਮੇ ਸਰਕਾਰ ਨਲਾਇਕ ਸਰਕਾਰ ਇਹਨਾਂ ਇਹਨਾਂ ਦੇ ਨਾਲ ਇੰਨੀ ਘਟਿਆ ਸਰਕਾਰ ਆ ਇਹ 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 ਲੋਕਾਂ ਨੇ ਆਪ ਹੀ ਚੁਣ ਕੇ ਬਣਾਈ ਆਗੀ ਬਦਲਾਪ ਦਲਾ ਕਰਕੇ ਇਹ ਜਿਹੜਾ ਮੁੰਡਾ ਸਿੱਧੂ ਮੂਥੇ ਵਾਲਾ ਇਹ ਸਰਕਾਰ ਨੇ ਮਰਵਾਇਆ ਦੀਪ ਸਿੰਘ ਨੂੰ ਇਹਦੂ ਇਹਨੇ ਮਰਵਾਇਆ ਆ ਸਾਡਾ ਪਿੰਡ ਦੀ ਸ਼ਾਨ ਸੁਖਵਿੰਦਰ ਸਿੰਘ ਕਲਕੱਤਾ ਇਹ ਪੰਜਾਬ ਸਰਕਾਰ ਨੇ ਮਰਵਾਇਆ ਪੰਜਾਬ ਸਰਕਾਰ ਮੁਰਦਾਬਾਦ ਜਿੰਨਾ ਚਿਹਰਾ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਨਹੀਂ ਨਾ ਮਿਲਦਾ ਸਾਡੇ ਪਿੰਡ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੇ ਧਰਦੇ ਤੇ ਬੈਠਾਗੇ ਸਾਡਾ ਮੁੰਡਾ ਹਬੋਸ ਨੋ ਲੈ ਕੇ ਜੀਗਾ ਉਹ ਸਾਰੇ ਪੰਜਾਬ ਖਾਤਰ ਕਰਦਾ ਸੀ ਉਹ ਕੱਲੇ ਪਿੰਡ ਖਾਤਰ ਨਹੀਂ ਸੀ ਕਰਦਾ ਅੱਜ ਸਾਰੇ ਦਾ ਹੱਕ ਮੰਗਦਾ ਇੱਥੇ ਬੈਠਣ ਦਾ ਸਾੰਦੂ ਇਨਸਾਫ ਲੈ ਕੇ ਉੱਟਾਗੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਲਾਭ ਸਿੰਘ ਉਹ ਗੋਕੇ ਦੇ ਬਸ ਮੈਂ ਤਾਂ ਇਹ ਗੱਲ ਕਹਿਣਾ ਬਾ ਆਪਾਂ ਗਿੱਦੜਾਂ ਨਾਲ ਕੋ ਪਹਾੜੀ ਚੜਦਾ ਦੁੱਕੀ ਦਾ ਬੰਦਾ ਅੱਜ ਇਹਦਾ ਪਤਾ ਲੱਗਦਾ ਵੀ ਏਡੀ ਰਾਂਝੇ ਦਿਲ ਚ ਰੱਖੀ ਫਿਰਦਾ ਹੈ ਆਪ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਇਸ ਸਮੇਂ ਅਸੀਂ ਸੈਨੇ ਮੌਜੂਦ ਆ ਲਗਾਤਾਰ ਸਾਡੇ ਨਾਲ ਜੁੜੇ ਰਹੋ ਹਰ ਇੱਕ ਅਪਡੇਟ ਦੇਖਣ ਲਈ ਰਫਤਾਰ ਰਾ ਇੱਥੇ ਮੌਕੇ ਦੇ ਮੌਜੂਦਾ ਇਹਨਾਂ ਨੇ ਦੱਸਿਆ ਜੋ ਇਹਨਾਂ ਨੂੰ ਸ਼ੱਕ ਆ ਕਿ ਉਹਨਾਂ ਦੇ ਪਹਿਲਾਂ ਵੀ ਵਿਵਾਦ ਹੋਏ ਆ ਜੋ ਕਿਸੇ ਨਾਲ ਕਿਤੇ ਕਰਕੇ ਉਹ ਵਿਵਾਦਾਂ ਦੇ ਕਰਕੇ ਅੱਜ ਉਹਨਾਂ ਦਾ ਕਤਲ ਕੀਤਾ ਗਿਆ ਜੁੜੇ ਰਹੋ ਸੱਚ ਦਾ ਸੁਨਿਆ ਦੇ ਨਾਲ ਧੰਨਵਾਦ